ਅੱਜ ਜਿਹੜੇ ਹਾਲਾਤ ਨੇ, ਜਿਵੇਂ ਤੁਹਾਨੂੰ ਦੱਸਿਆ ਕਿ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਹੈ, ਉਹਦੇ 'ਚ ਹਾਲਾਤ ਇਸ ਤਰ੍ਹਾਂ ਦੇ ਬਣਾਏ ਜਾ ਰਹੇ ਨੇ, ਇੰਨੀ ਦਹਿਸ਼ਤ ਪੈਦਾ ਕੀਤੀ ਜਾ ਰਹੀ ਹੈ ਕਿ ਬਾਹਰੋਂ ਤੁਸੀਂ ਜਾ ਕੇ ਚੈੱਕ ਕਰ ਲਓ, ਸੰਗਰੂਰ ਤੋਂ ਲੋਕ ਆ ਕੇ ਇਹ ਰੋਡ ਸ਼ੋਅ ਦਾ ਹਿੱਸਾ ਬਣ ਰਹੇ ਨੇ ਔਰ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਸੁੱਘਿਆ ਜਾ ਰਿਹਾ, ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਨੂੰ ਦਹਿਸ਼ਤ ਫੈਲਾਈ ਜਾ ਰਹੀ ਹੈ ਔਰ ਕੱਲੇ ਕੱਲੇ ਘਰ ਦੇ ਜਿੰਦੇ ਲਵਾਏ ਜਾ ਰਹੇ ਆ। ਹੋਰ ਤਾਂ ਹੋਰ ਸਿਵਲ ਹਸਪਤਾਲ ਦਾ ਵੀ ਤਾਲਾ ਲਵਾ ਕੇ ਉੱਥੋਂ ਵੀ ਲੋਕਾਂ ਨੂੰ ਚੱਕ ਲਿਆ। ਇਹ ਪਹਿਲੀ ਵਾਰ ਹੋਇਆ, ਇਹ ਬਦਲਾਵ ਜਿਹੜਾ ਕਹਿੰਦੇ ਸੀ ਉਹ ਬਦਲਾਵ ਦੇਖਣ ਨੂੰ ਮਿਲ ਰਿਹਾ। ਲੋਕ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਬਿਜਲੀ ਦੇ ਬਿੱਲ ਹੈ ਤੀਹ ਹਜ਼ਾਰ ਕਿਉਂ ਆਇਆ, ਤੁਸੀਂ ਕਹਿੰਦੇ ਸੀ ਫ੍ਰੀ ਬਿਜਲੀ ਹੈ। ਲੋਕ ਪੁੱਛਣਾ ਚਾਹੁੰਦੇ ਆ ਕਿ ਨੀਲੇ ਕਾਰਡ ਕਿਉਂ ਕੱਟੇ ਗਏ ਸਾਡੇ। ਲੋਕ ਪੁੱਛਣਾ ਚਾਹੁੰਦੇ ਆ ਕਿ ਸਾਡੀਆਂ ਪੈਨਸ਼ਨਾਂ ਕਿਉਂ ਕੱਟੀਆਂ। ਲੋਕ ਗਰੀਬ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਸਾਡੀ ਸ਼ਗਨ ਸਕੀਮ ਕਿੱਥੇ ਗਈ। ਲੋਕ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਸਾਡੇ ਕੋਲ ਟਿਊਬਵੈੱਲ ਦਾ ਕਨੈਕਸ਼ਨ ਕਿਉਂ ਨਹੀਂ ਮਿਲ ਰਿਹਾ। ਲੋਕ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਸਾਡੇ ਪਿੰਡ ਵਿੱਚ ਇੰਨਾ ਨਸ਼ਾ ਕਿਉਂ ਵਿਕਣ ਲੱਗ ਗਿਆ। ਲੋਕ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਇਹ ਜੰਗਲ ਰਾਜ ਕਿਉਂ ਬਣਾਤਾ, ਕਿਉਂ ਲੋਕਾਂ ਨੂੰ ਇਸ ਜੰਗਲ ਰਾਜ ਵਿੱਚ ਧਕੇਲਿਆ ਜਾ ਰਿਹਾ ਹੈ। ਔਰ ਉਹਦੇ ਲਈ ਤੁਸੀਂ ਦੇਖੋਗੇ ਕਿ ਜਿੱਥੇ ਭਗਵੰਤ ਮਾਨ ਨੇ ਰੋਡ ਸ਼ੋਅ ਕਰਨਾ ਹੈ, ਉਹਨੂੰ ਛਾਉਣੀ ਵਿੱਚ ਤਬਦੀਲ ਕੀਤਾ ਪਿਆ ਹੈ। ਨਾ ਕਿਸੇ ਨੂੰ ਘਰ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਹੈ, ਨਾ ਦੁਕਾਨਦਾਰ ਨੂੰ ਇਜਾਜ਼ਤ ਹੈ। ਮੈਂ ਹੁਣੇ ਮਲੋਟ ਵੀ ਹੋ ਕੇ ਆਇਆ, ਜਿੱਥੇ ਦੁਕਾਨਦਾਰਾਂ ਨੂੰ ਅੱਗੇ ਪੁਲਿਸ ਸਖਤ ਸ਼ਬਦਾਂ 'ਚ ਚੇਤਾਵਨੀ ਦੇ ਰਹੀ ਹੈ ਕਿ ਕੋਈ ਤੁਹਾਡੇ ਕੋਈ ਦੂਸਰਾ ਬੰਦਾ ਆ ਕੇ ਦੁਕਾਨ ਤੇ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਕਾਰੋਬਾਰ ਬੰਦ ਕਰਾਤੇ ਹੈ ਔਰ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਕਿਸੇ ਨੇ ਬਾਹਰ ਨਹੀਂ ਨਿਕਲਣਾ, ਜਿਹੜੇ ਸਾਡੇ ਬੰਦੇ ਖੜੇ ਆ ਬਾਹਰ ਉਹ ਹੀ ਫੁੱਲ ਸਿੱਟ ਦੇਣਗੇ। ਔਰ ਪਿੰਡਾਂ 'ਚ ਇਦੂੰ ਅੱਗੇ ਜਿਹੜੇ ਪਿੰਡਾਂ 'ਚ ਪ੍ਰੋਗਰਾਮ ਹੈ, ਉੱਥੇ ਘਰ ਘਰ ਪੁਲਿਸ ਭੇਜੀ ਜਾ ਰਹੀ ਹੈ ਕਿ ਜੇ ਕਿਸੇ ਨੇ ਕੋਈ ਸਵਾਲ ਕੀਤਾ, ਜੇ ਕਿਸੇ ਇਹੋ ਜਿਹੇ ਪ੍ਰ ਪ੍ਰਦਰਸ਼ਨ ਵਿੱਚ ਹਿੱਸਾ ਲਿਆ ਤਾਂ ਤੁਹਾਡੇ ਨਾਲ ਸਖਤੀ ਕੀਤੀ ਜਾਵੇਗੀ। ਇਹ ਮੈਂ ਸੋਚਦਾ ਕਿ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਬੀਬੀਆਂ ਤੇ ਬੱਚਿਆਂ ਨੂੰ ਵੀ ਥਾਣਿਆਂ 'ਚ ਡਿਟੇਨ ਕੀਤਾ ਗਿਆ, ਬਜ਼ੁਰਗਾਂ ਨੂੰ ਡਿਟੇਨ ਕੀਤਾ ਗਿਆ ਹਸਪਤਾਲਾਂ 'ਚੋਂ ਚੱਕ ਕੇ, ਕਿ ਤੁਸੀਂ ਮੁੱਖ ਮੰਤਰੀ ਨੂੰ ਕੋਈ ਸਵਾਲ ਨਾ ਕਰ ਸਕੋ। ਇਹ ਰੀਸ ਕਰਦੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਜਿਹੜਾ ਲੋਕਾਂ 'ਚ ਬੈਠ ਕੇ ਲੋਕਾਂ ਦੀ ਗੱਲ ਕਰਦਾ ਸੀ ਔਰ ਇਹ ਕਹਿੰਦਾ ਸੀ ਮੈਂ ਸਭ ਤੋਂ ਬਿਹਤਰੀਨ ਮੁੱਖ ਮੰਤਰੀ ਸਾਬਤ ਹੋਊਂਗਾ। ਤਾਂ ਅੱਜ ਦੇਖ ਲਓ, ਗਿਆਰਾਂ ਵਜੇ ਦੀਆਂ ਬੀਬੀਆਂ ਅਰੈਸਟ ਕੀਤੀਆਂ ਹੋਈਆਂ ਤੇ ਅੱਜ ਕਿਹੜਾ ਸਮਾਂ ਹੋ ਗਿਆ। ਮੈਂ ਸਮਝਦਾ ਇਹ ਜੰਗਲ ਦਾ ਰਾਜ ਹੈ ਔਰ ਇਹਦੀ ਮੈਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ।